ਲਓ ਜੀ, ਕੰਗਣਾ ਰਨੌਤ ਦੀ ਮੰਜ਼ਿਲ ਆ ਗਈ ਹੈ। ਕੰਗਣਾ ਰਨੌਤ ਦੀ ਜੀ ਹਜ਼ੂਰੀ ਦਾ ਮੁੱਲ ਮਿਲ ਗਿਆ, ਕੰਗਣਾ ਰਨੌਤ ਦੀ ਮਿਹਨਤ ਨੂੰ ਫਲ ਲੱਗ ਗਿਆ, ਕਿਉਂਕਿ ਬੀਜੇਪੀ ਨੇ ਕੰਗਣਾ ਰਨੌਤ ਨੂੰ ਐਮਪੀ ਖੜਾ ਕਰ ਦਿੱਤਾ ਹੈ, ਟਿਕਟ ਦੇ ਦਿੱਤੀ ਹੈ। ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ ਵੀ ਇਹ ਟਿਕਟ ਦਿੱਤੀ ਕਿਉਂ ਹੈ ਤੇ ਮਿਲੀ ਕਿਵੇਂ ਹੈ ਤੇ ਹੋਏਗਾ ਕੀ। ਕੱਲ ਬੀਜੇਪੀ ਨੇ ਇੱਕ ਸੌ ਗਿਆਰਾਂ ਉਮੀਦਵਾਰ ਜਿਹੜੇ ਖੜੇ ਕੀਤੇ ਨੇ, ਉਹਨਾਂ ਦੀ ਸੂਚੀ ਜਾਰੀ ਕੀਤੀ ਹੈ ਤੇ ਕੰਗਣਾ ਰਨੌਤ ਨੂੰ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਟਿਕਟ ਦਿੱਤੀ ਗਈ ਹੈ। ਹੁਣ ਕੰਗਣਾ ਰਨੌਤ ਨੂੰ ਇਹ ਟਿਕਟ ਕਿਹੜੀਆਂ ਕੋਸ਼ਿਸ਼ਾਂ ਨਾਲ ਮਿਲੀ? ਤਰ੍ਹਾਂ ਤਰ੍ਹਾਂ ਦੀਆਂ ਕੋਸ਼ਿਸ਼ਾਂ ਪਿਛਲੇ ਢਾਈ ਤਿੰਨ ਸਾਲ ਤੋਂ ਕੰਗਣਾ ਰਨੌਤ ਨੇ ਕੀਤੀਆਂ। ਵਿਚਾਰੀ ਨੇ ਬੜਾ ਕੁਝ ਸੁਣਿਆ, ਬੜਾ ਕੁਝ ਭੁਗਤਿਆ ਔਰ ਫਿਲਮਾਂ 'ਚ ਪੂਰੀ ਤਰ੍ਹਾਂ ਫਲਾਪ ਹੋਣ ਤੋਂ ਬਾਅਦ ਕੰਗਣਾ ਰਨੌਤ ਹੁਣ ਰਾਜਨੀਤੀ 'ਚ ਆ ਗਈ ਹੈ ਤੇ ਹੁਣ ਰਾਜਨੀਤੀ 'ਚ ਉਹ ਫਲਾਪ ਹੋਏਗੀ ਕਿ ਹਿੱਟ ਹੋਏਗੀ, ਇਹ ਤਾਂ ਪਤਾ ਲੱਗੂਗਾ ਚਾਰ ਜੂਨ ਨੂੰ, ਜਿਸ ਦਿਨ ਵੋਟਾਂ ਦਾ ਨਤੀਜਾ ਆਉਣਾ। ਪਰ ਫਿਲਹਾਲ ਕੰਗਣਾ ਰਨੌਤ ਨੂੰ ਟਿਕਟ ਮਿਲ ਗਈ ਹੈ। ਮਿਲੀ ਕਿਉਂ ਹੈ? ਕੰਗਣਾ ਰਨੌਤ ਯਤਨ ਕਰ ਰਹੀ ਸੀ ਕਿਸਾਨ ਅੰਦੋਲਨ ਵੇਲੇ ਤੋਂ, ਯਾਦ ਕਰ ਲਓ। ਕੰਗਣਾ ਰਨੌਤ ਨੇ ਪੂਰੀ ਤਰ੍ਹਾਂ ਕਿਸਾਨ ਅੰਦੋਲਨ ਦੀ ਵਿਰੋਧਤਾ ਕੀਤੀ, ਬੀਜੇਪੀ ਦੀ ਰੱਜ ਕੇ ਵਾਹ-ਵਾਹ ਕੀਤੀ, ਜੀ ਹਜ਼ੂਰੀ ਕੀਤੀ। ਕੰਗਣਾ ਰਨੌਤ ਨੇ ਬੜਾ ਕੁਝ ਅੰਨਦਾਤਿਆਂ ਦੇ ਵਿਰੁੱਧ ਬੋਲਿਆ ਤੇ ਬੜਾ ਕੁਝ ਆਪਦੇ ਵਿਰੁੱਧ ਸੁਣਿਆ, ਪਰ ਕੰਗਣਾ ਰਨੌਤ ਪਿੱਛੇ ਨਹੀਂ ਹਟੀ। ਕੰਗਣਾ ਰਨੌਤ ਲਗਾਤਾਰ ਲੱਗੀ ਰਹੀ ਔਰ ਉਸ ਤੋਂ ਬਾਅਦ ਲਗਾਤਾਰ ਬੀਜੇਪੀ ਨੇ ਜਿੰਨੀਆਂ ਨੀਤੀਆਂ ਬਣਾਈਆਂ, ਜਿੰਨੇ ਕਾਨੂੰਨ ਬਣਾਏ, ਜਿੰਨਿਆਂ ਦਾ ਵਿਰੋਧ ਹੋਇਆ, ਉਹਨਾਂ ਤਾਂ ਉਹਨਾਂ ਦੇ ਪੱਖ 'ਚ ਨਰਿੰਦਰ ਮੋਦੀ ਸਾਹਿਬ ਜਾਂ ਅਮਿਤ ਸ਼ਾਹ ਸਾਹਿਬ ਜਾਂ ਬੀਜੇਪੀ ਦੇ ਪ੍ਰਧਾਨ ਜੇਪੀ ਨੱਡਾ ਸਾਹਿਬ ਨਹੀਂ ਬੋਲ ਰਹੇ ਸੀ, ਜਿੰਨਾ ਉਹਨਾਂ ਚੀਜ਼ਾਂ, ਉਹਨਾਂ ਨੀਤੀਆਂ ਦੇ ਹੱਕ ਦੇ ਵਿੱਚ ਕੰਗਣਾ ਰਨੌਤ ਬੋਲਦੀ ਰਹੀ। ਪਿਛਲੇ ਟਾਈਮ 'ਚ ਜਦੋਂ ਰਾਮ ਮੰਦਿਰ ਦਾ ਉਦਘਾਟਨ ਹੋਇਆ ਤਾਂ ਉਸ ਦਿਨ ਕੰਗਣਾ ਰਨੌਤ ਉੱਥੇ ਵਿਸ਼ੇਸ਼ ਕੈਮਰੇ ਲੱਗੇ ਸੀ ਕੰਗਣਾ ਰਨੌਤ ਦੇ ਆਪਦੇ, ਤੇ ਕੰਗਣਾ ਰਨੌਤ ਸਾਰਾ ਦਿਨ ਤਾੜੀਆਂ ਮਾਰ-ਮਾਰ ਕੇ ਨੱਚਦੀ ਰਹੀ। ਸ਼ਰਧਾ ਅੱਡ ਜਗ੍ਹਾ, ਪਰ ਕਿਤੇ ਨਾ ਕਿਤੇ ਉਹ ਸਾਰੀ ਟਿਕਟ ਲੈਣ ਦੀ ਤਿਆਰੀ ਸੀ ਤੇ ਉਹ ਟਿਕਟ ਮਿਲ ਗਈ, ਉਹ ਦਿਨ ਆ ਗਿਆ। ਦੇਖੋ, ਜਿਹੜਾ ਹਿਮਾਚਲ ਹੈ, ਹਿਮਾਚਲ ਦੇ ਵਿੱਚ ਉਸ ਤਰ੍ਹਾਂ ਦੀ ਕਿਸਾਨੀ ਨਹੀਂ ਹੈਗੀ ਔਰ ਕੰਗਣਾ ਰਨੌਤ ਜਾਣਬੁੱਝ ਕੇ ਕਿਸਾਨਾਂ ਦੇ ਉਲਟ ਬੋਲਦੀ ਰਹੀ, ਜਾਣਬੁੱਝ ਕੇ ਇਦਾਂ ਦੀਆਂ ਗੱਲਾਂ ਕਰਦੀ ਰਹੀ ਜਿਹਦੇ ਨਾਲ ਵੋਟਰਾਂ ਦਾ ਇੱਕ ਵਰਗ ਖੁਸ਼ ਹੋ ਸਕੇ। ਕੰਗਣਾ ਰਨੌਤ ਨੂੰ ਪਤਾ ਸੀ ਕਿ ਮੈਂ ਰਾਜਨੀਤੀ 'ਚ ਆਉਣਾ ਚਾਹੁੰਦੀ ਆ, ਬੀਜੇਪੀ ਮੈਨੂੰ ਲਿਆਉਣਾ ਚਾਹੁੰਦੀ ਹੈ ਤੇ ਮੈਂ ਕਿੱਥੋਂ ਚੋਣ ਲੜਾਂਗੀ ਤੇ ਉੱਥੋਂ ਦੇ ਵੋਟਰ ਕਿਹੜੀਆਂ ਗੱਲਾਂ ਨਾਲ ਤੇ ਕਿਹੜੀਆਂ ਹਰਕਤਾਂ ਨਾਲ ਖੁਸ਼ ਹੁੰਦੇ ਨੇ, ਇਹ ਕੰਗਣਾ ਜੀ ਨੂੰ ਚੰਗੀ ਤਰ੍ਹਾਂ ਪਤਾ ਸੀ। ਇਸੇ ਕਰਕੇ ਕੰਗਣਾ ਉਹ ਸਭ ਕੁਝ ਕਰਦੀ ਰਹੀ ਤੇ ਅੱਜ ਬੀਜੇਪੀ ਨੇ ਉਹਦੀ ਮਿਹਨਤ ਨੂੰ ਫਲ ਫੁੱਲ ਲਾਇਆ। ਕੰਗਣਾ ਰਨੌਤ ਨੂੰ ਮੰਡੀ ਤੋਂ ਟਿਕਟ ਦੇ ਦਿੱਤੀ ਹੈ। ਹੁਣ ਕੰਗਣਾ ਰਨੌਤ ਚੋਣ ਮੈਦਾਨ 'ਚ ਉਤਰੇਗੀ, ਮੈਨੂੰ ਲੱਗਦਾ ਜਿੱਤ ਵੀ ਜਾਏਗੀ, ਕਿਉਂਕਿ ਜਿਹੜੀ ਸਾਡੇ ਦੇਸ਼ ਦੀ ਜਨਤਾ ਨਾ, ਇਹ ਬੰਦੇ ਨੂੰ ਅਕਲ ਕਿੰਨੀ ਆ, ਉਹਦੀ ਸੋਚ ਕੀ ਆ, ਉਹਦੀ ਵਿਚਾਰਧਾਰਾ ਕੀ ਹੈ, ਉਹ ਰਾਜਨੀਤੀ ਬਾਰੇ ਜਾਂ ਸਮਾਜ ਬਾਰੇ ਜਾਂ ਲੋਕਾਂ ਦੀਆਂ ਸਮੱਸਿਆਵਾਂ ਬਾਰੇ ਸਮਝ ਕਿੰਨੀ ਰੱਖਦਾ ਹੈ। ਸਾਡੇ ਲੋਕ ਇਹ ਵੇਖ ਕੇ ਵੋਟ ਨਹੀਂ ਪਾਉਂਦੇ। ਸਾਡੇ ਭਾਰਤ ਦੇ ਲੋਕਾਂ ਦੀ ਸਮਝ ਅਜੇ ਇੱਥੇ ਖੜੀ ਹੈ ਕਿ ਇਹ ਬੰਦੇ ਦੀ ਮਸ਼ਹੂਰੀ ਵੇਖ ਕੇ, ਬੰਦੇ ਦੀ ਪ੍ਰਸਿੱਧੀ ਵੇਖ ਕੇ ਵੋਟ ਪਾ ਦਿੰਦੇ ਨੇ। ਇਸੇ ਕਰਕੇ ਵੱਖ-ਵੱਖ ਪਾਰਟੀਆਂ ਜਿਹੜੀਆਂ ਨੇ ਉਹ ਪਿਛਲੇ ਟਾਈਮ ਤੋਂ ਕਲਾਕਾਰਾਂ ਨੂੰ, ਕ੍ਰਿਕਟਰਾਂ ਨੂੰ, ਐਕਟਰਾਂ ਨੂੰ ਇਹ ਚੋਣ ਮੈਦਾਨ 'ਚ ਲੈ ਕੇ ਆਉਂਦੀਆਂ ਨੇ। ਇਹੀ ਖੇਡ ਪੰਜਾਬ 'ਚ ਕਈ ਵਾਰ ਖੇਡੀ ਹੈ ਤੇ ਗੁਰਦਾਸਪੁਰੀਆਂ ਨੇ ਤਾਂ ਭੁਗਤੀ ਵੀ। ਜਦੋਂ ਸੰਨੀ ਦਿਓਲ ਨੂੰ ਗੁਰਦਾਸਪੁਰ ਦੇ ਵਿੱਚ ਖੜਾ ਕੀਤਾ ਤਾਂ ਉਦੋਂ ਢਾਈ ਕਿਲੋ ਦੇ ਹਾਥ ਵਾਲੇ ਡਾਇਲੋਗ ਸੁਣਾ ਸੁਣਾ ਕੇ ਸੰਨੀ ਦਿਓਲ ਜਿੱਤ ਤਾਂ ਗਿਆ, ਪਰ ਉਦੋਂ ਬਾਅਦ ਉਹ ਕਦੇ ਨਾ ਤੇ ਗੁਰਦਾਸਪੁਰ ਵੜਿਆ ਨਾ ਹੀ, ਜਿਤਾ ਕੇ ਜਿੱਥੇ ਉਹਨੂੰ ਪਾਰਲੀਮੈਂਟ ਭੇਜਿਆ ਸੀ ਉਹ ਉੱਥੇ ਵੜਿਆ। ਉਸ ਤੋਂ ਬਾਅਦ ਤੁਸੀਂ ਦੇਖ ਲਓ ਕਿੰਨੇ ਸਾਰੇ ਹੋਰ ਨੇ। ਇੱਕ ਵਾਰੀ ਹੇਮਾ ਮਾਲਿਨੀ ਨੂੰ ਬਣਾਇਆ ਸੀ, ਉਹ ਵੀ ਕਦੇ ਨਹੀਂ ਗਈ ਸੀ। ਜਇਆ ਬੱਚਨ ਨੂੰ ਰਾਜ ਸਭਾ ਮੈਂਬਰ ਬਣਾਇਆ ਸੀ, ਉਹ ਵੀ ਉੱਥੇ ਜਾ ਕੇ ਕਦੇ ਕੱਖ ਨਾ ਬੋਲੀ। ਇਸੇ ਤਰ੍ਹਾਂ ਜਿੰਨੇ ਵੀ ਇਹ ਪ੍ਰਸਿੱਧ ਵਿਅਕਤੀ ਜਿਹੜੇ ਹੋਰ ਕੰਮਾਂ ਨਾਲ ਮਸ਼ਹੂਰ ਹੋਏ ਹੁੰਦੇ ਆ, ਪਾਰਟੀਆਂ ਉਹਨਾਂ ਦੀ ਮਸ਼ਹੂਰੀ ਨੂੰ ਵਰਤਦੀਆਂ ਨੇ। ਹੁਣ ਪੰਜਾਬ ਦੇ ਵਿੱਚ ਇਸ ਵਾਰ ਕਲਾਕਾਰਾਂ ਨੂੰ ਟਿਕਟ ਕਈ ਜਣੇ ਦੇ ਰਹੇ ਨੇ। ਵੇਖੋ, ਪਹਿਲਾਂ ਕਾਂਗਰਸ ਨੇ ਫਰੀਦਕੋਟ ਤੋਂ ਮੁਹੰਮਦ ਸਦੀਕ ਨੂੰ ਜਿਤਾਇਆ ਹੋਇਆ ਸੀ, ਹੁਣ ਉੱਥੋਂ ਹੀ ਆਮ ਆਦਮੀ ਪਾਰਟੀ ਨੇ ਕਰਮਜੀਤ ਅਨਮੋਲ ਨੂੰ ਖੜੇ ਕਰ ਦਿੱਤਾ। ਦੇਖੋ, ਜਿਹੜੇ ਬੰਦਿਆਂ ਦਾ ਸਿਆਸਤ ਨਾਲ, ਸਿਆਸੀ ਜ਼ਿੰਦਗੀ ਨਾਲ ਕੋਈ ਉਹਨਾਂ ਨੂੰ ਨੌਲੇਜ ਹੀ ਨਹੀਂ ਹੈ, ਬੰਦਾ ਭਾਵੇਂ ਆਮ ਹੋਵੇ ਪਰ ਉਹਨੂੰ ਘੱਟੋ ਘੱਟ ਮੁੱਢਲੀ ਸਮਝ ਤੇ ਹੋਣੀ ਚਾਹੀਦੀ ਹੈ ਨਾ। ਪ੍ਰਸਿੱਧੀ ਚਾਹੇ ਕੋਈ ਹਲਵਾਈ ਬਣ ਕੇ ਖੱਟ ਲਵੇ, ਚਾਹੇ ਕੋਈ ਐਕਟਿੰਗ ਕਰਕੇ, ਡਰਾਮੇ ਕਰਕੇ ਖੱਟ ਲਵੇ, ਇਹਦੇ ਨਾਲ ਲੋਕਾਂ ਦੀਆਂ ਸਮੱਸਿਆਵਾਂ ਦਾ ਕੋਈ ਸਰੋਕਾਰ ਨਹੀਂ ਹੁੰਦਾ। ਸੋ ਕੰਗਣਾ ਰਨੌਤ ਨੂੰ ਟਿਕਟ ਮਿਲੀ ਹੈ, ਹੁਣ ਤਾਂ ਚਾਰ ਜੂਨ ਨੂੰ ਪਤਾ ਲੱਗੂ, ਪਰ ਫਿਲਹਾਲ ਕੰਗਣਾ ਰਨੌਤ ਦੀ ਇੱਛਾ ਪੂਰੀ ਹੋ ਗਈ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।